ਇਸ ਵੇਲੇ ਦੀ ਵੱਡੀ ਖਬਰ ਫਿਰੋਜ਼ਪੁਰ ਦੇ ਹਲਕਾ ਜੀਰਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸ਼ਰੇਆਮ ਗੋਲੀਆਂ ਚੱਲ ਗਈਆਂ। ਤਾਂ ਵੱਡੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਫਿਰੋਜ਼ਪੁਰ ਦੇ ਹਲਕਾ ਜੀਰਾ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਤੇ ਸ਼ਰੇਆਮ ਗੋਲੀਆਂ ਜਿਹੜੀਆਂ ਉਹ ਚਲਾਈਆਂ ਗਈਆਂ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਹਲਕਾ ਜੀਰਾ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਸੁਨਿਆਰੇ ਦੀ ਦੁਕਾਨ ਤੇ ਗੋਲੀਆਂ ਜਿਹੜੀਆਂ ਉਹ ਚਲਾਈਆਂ ਗਈਆਂ। ਤਾਂ ਇਸ ਦੌਰਾਨ ਸੁਨਿਆਰਾ ਜਿਹੜਾ ਉਹ ਵਾਲ-ਵਾਲ ਬਚ ਗਿਆ, ਤਾਂ ਗੋਲੀ ਜਿਹੜੀ ਆ ਕੋਲ ਦੀ ਲੰਘ ਗਈ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੌਕੇ ਤੇ ਪੁਲਿਸ ਵੀ ਜਿਹੜੀ ਆ ਉਹ ਪਹੁੰਚੀ ਹੋਈ ਆ, ਤਾਂ ਪੂਰੇ ਮਾਮਲੇ ਦੀ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤਾਂ ਤਸਵੀਰਾਂ ਜਿਹੜੀਆਂ ਉਹ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਉਹ ਕਰ ਰਹੇ ਹਾਂ ਕਿ ਫਿਰੋਜ਼ਪੁਰ ਦੇ ਹਲਕਾ ਜੀਰਾ ਵਿੱਚ ਇੱਕ ਵਾਰ ਫਿਰ ਸ਼ਰੇਆਮ ਗੋਲੀਆਂ ਜਿਹੜੀਆਂ ਉਹ ਚੱਲੀਆਂ। ਤਾਂ ਇੱਕ ਸੁਨਿਆਰੇ ਦੀ ਦੁਕਾਨ ਤੇ ਗੋਲੀਆਂ ਚਲਾਈਆਂ ਗਈਆਂ। ਕੁਝ ਅਣਪਛਾਤੇ ਵਿਅਕਤੀ ਆਏ ਸੀ, ਜਿਨ੍ਹਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਜਿਹੜਾ ਉਹ ਦਿੱਤਾ ਜਾ ਰਿਹਾ। ਤਾਂ ਉਧਰ ਮੌਕੇ ਤੇ ਫਿਰੋਜ਼ਪੁਰ ਦੇ ਐਸਐਸਪੀ ਭੁਪਿੰਦਰ ਸਿੰਘ ਸਿੱਧੂ ਵੀ ਜਿਹੜੇ ਆ ਉਹ ਪਹੁੰਚੇ ਹੋਏ ਆ। ਤਾਂ ਪੂਰੇ ਮਾਮਲੇ ਦੀ ਬਰੀਕੀ ਨਾਲ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਆ। ਸੀਸੀਟੀਵੀ ਕੈਮਰੇ ਜਿਹੜੇ ਆ ਉਹ ਖੰਗਾਲੇ ਜਾ ਰਹੇ ਆ ਕਿ ਆਖਰ ਗੋਲੀ ਚਲਾਉਣ ਵਾਲੇ ਵਿਅਕਤੀ ਕੌਣ ਸਨ। ਤਾਂ ਜਲਦ ਹੀ ਉਹਨਾਂ ਨੂੰ ਗ੍ਰਿਫਤਾਰ ਕਰਨ ਦਾ ਜਿਹੜਾ ਭਰੋਸਾ ਉਹ ਪੁਲਿਸ ਵੱਲੋਂ ਦਿੱਤਾ ਜਾ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲਾਈਵ ਤਸਵੀਰਾਂ ਜਿਹੜੀਆਂ ਮੌਕੇ ਦੀਆਂ ਉਹ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਉਹ ਕਰ ਰਹੇ ਆ ਕਿ ਫਿਰੋਜ਼ਪੁਰ ਦੇ ਹਲਕਾ ਜੀਰਾ ਵਿੱਚ ਇੱਕ ਵਾਰ ਫਿਰ ਗੋਲੀਆਂ ਜਿਹੜੀਆਂ ਉਹ ਚੱਲੀਆਂ, ਤੇ ਇਸ ਵਾਰ ਹਮਲਾਵਰਾਂ ਨੇ ਇੱਕ ਸੁਨਿਆਰੇ ਨੂੰ ਜਿਹੜਾ ਨਿਸ਼ਾਨਾ ਬਣਾਇਆ। ਤਾਂ ਸੁਨਿਆਰੇ ਦੀ ਦੁਕਾਨ ਤੇ ਗੋਲੀਆਂ ਜਿਹੜੀਆਂ ਉਹ ਚਲਾਈਆਂ ਗਈਆਂ, ਤਾਂ ਗੋਲੀਆਂ ਚਲਾ ਕੇ ਹਮਲਾਵਰ ਜਿਹੜੇ ਆ ਮੌਕੇ ਤੋਂ ਫਰਾਰ ਹੋ ਗਏ ਆ। ਤਾਂ ਉਧਰ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤਾਂ ਕੀ ਕੁਝ ਕਹਿਣਾ ਹੈ ਉੱਥੇ ਮੌਜੂਦ ਲੋਕਾਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਵਿੱਕੀ ਚਾਵਲਾ ਨਾਂ ਜੀ, ਮੇਰੀ ਨਾਲ ਦੁਕਾਨ ਆ ਕਾਕਾ ਕਿਰਾਣਾ ਸਟੋਰ, ਆਹ ਨਾਲ ਦੁਕਾਨ ਆ ਮੰਜੂ ਸੁਨਿਆਰਾ। ਇਹਨਾਂ ਨੂੰ ਪਹਿਲਾਂ ਥ੍ਰੈਟ ਦੀਆਂ ਕਾਲਾਂ ਵੀ ਆਉਂਦੀਆਂ ਰਹੀਆਂ ਤੇ ਉਹ ਫੋਨ ਨਹੀਂ ਚੱਕ ਰਹੇ। ਅੱਜ ਤਿੰਨ ਜਣੇ ਪਲਸਰ ਮੋਟਰਸਾਈਕਲ ਤੇ ਆਏ ਆ, ਕੋਈ ਮੂੰਹ ਤੇ ਰੁਮਾਲ ਨਹੀਂ ਬੰਨਿਆ। ਤਿੰਨ ਜਣੇ ਆਏ ਆ, ਆਰਾਮ ਨਾਲ ਇੱਥੇ ਮੋਟਰਸਾਈਕਲ ਰੋਕਿਆ, ਇੱਕ ਇਹਨੇ ਮੋਟਰਸਾਈਕਲ ਮੋੜਿਆ, ਦੋ ਦੋ ਇਹਨੇ ਅੰਦਰ ਵੜੇ ਆ। ਵੜਦੇ ਸਾਰ ਹੀ ਇੱਕ ਨੇ ਕੱਢੀ ਪਿਸਤੌਲ ਤੇ ਨਾਲੇ ਗੋਲੀ ਚਲਾਉਣ ਲੱਗੇ ਆ। ਉਹਨੇ ਆਪਦੀ ਪਿਸਤੌਲ ਚੱਕਣ ਵਾਸਤੇ ਥੱਲੇ ਮੂੰਹ ਕੀਤਾ ਤੇ ਸਿਰ ਦੀ ਜਗ੍ਹਾ ਗਲਤ ਗੋਲੀ ਵੱਜੀ ਹੈ, ਉਹ ਵੱਜ ਗਈ ਇੱਥੇ, ਬਚਾਅ ਹੋ ਗਿਆ, ਉਨੀ ਦੇਰ ਨੂੰ ਨਿਕਲ ਗਏ ਆ। ਹਾਂ, ਪ੍ਰਸ਼ਾਸਨ ਉਸੇ ਟਾਈਮ ਜੀ, ਐਸਐਚਓ ਸਾਹਿਬ ਜੀਰਾ ਸਿਟੀ ਦੇ ਐਸਐਚਓ ਸਾਹਿਬ ਗੁਰਮੀਤ ਸਿੰਘ ਜੀ ਨਵੇਂ ਆਏ ਆ, ਉਹ ਵੀ ਮੌਕੇ ਤੇ ਪਹੁੰਚ ਗਏ, ਡੀਐਸਪੀ ਸਾਹਿਬ ਵੀ ਮੌਕੇ ਤੇ ਆ ਗਏ ਆ, ਐਸਐਸਓ ਸਾਹਿਬ ਵੀ ਮੌਕੇ ਤੇ ਪਹੁੰਚ ਗਏ ਆ, ਮੌਕਾ ਵੇਖ ਗਿਆ, ਕੈਮਰੇ ਰਿਕਾਰਡਿੰਗ ਸਾਰੇ ਕੁਝ ਚੈੱਕ ਕਰ ਲਿਆ ਹੋਇਆ।
ਜੋ ਕੈਮਰੇ ਆ ਲੱਗੇ ਸੀ?
ਸਾਰੀ ਲਾਈਵ ਰਿਕਾਰਡਿੰਗ ਜਿਹੜੀ ਸੀ ਉਹਨਾਂ ਦੀ ਬਣੀ, ਸਾਰੀ ਲਾਈਵ ਲੈ ਕੇ ਚਲੇ ਗਏ ਜੀ, ਡੀਵੀਆਰ ਵੀ ਨਾਲ ਲੈ ਗਏ ਆ, A to Z।
ਕੌਣ ਲੱਗਾ? ਪ੍ਰਸ਼ਾਸਨ ਲੱਗਿਆ ਜੀ?
ਪ੍ਰਸ਼ਾਸਨ ਨਾਲ ਲੈ ਗਿਆ ਹੋਇਆ ਸਵੇਰੇ।
ਨੇ ਮੂੰਹ ਵੀ ਖੁੱਲੇ ਹੋਏ ਸੀ।
ਇਹ ਕੌਣ ਕੌਣ ਲੱਗਦੇ, ਕੌਣ ਬੰਦੇ ਹੋਣਗੇ ਜੀ?
ਇਹ ਵੇਖੋ ਜੀ ਹੁਣ ਕੌਣ ਹੈ ਜੀ, ਥ੍ਰੈਟ ਕੋਲਾਂ ਕਰਦੇ ਆ, ਕਿਹੜੇ ਸ਼ਰੇਆਮ ਆਉਂਦੇ ਦੁਕਾਨ ਤੇ, ਆਪਾਂ ਇਕੱਲੇ ਇਕੱਲੇ ਬੈਠਦੇ ਆ।
ਇਹ ਕਿਹਦੇ ਵੱਲੋਂ ਤੁਸੀਂ ਕਹਿ ਰਹੇ ਆ ਵੀ ਕੌਣ ਹੋਊਗਾ ਜਿਹੜਾ ਜਿਹਨਾਂ ਨਾਂ ਲੈ ਕੇ ਆਇਆ ਕੋਈ?
ਇਹ ਅਰਸ਼ ਡਾਲੇ ਨਾਲ ਲੈ ਰਿਹਾ ਜੀ।
ਅਰਸ਼?
ਅਰਸ਼ ਡਾਲਾ, ਜਿਹੜਾ ਦੁਕਾਨ ਦਾ ਮਾਲਕ ਹੈ ਸੁਮੰਜੂ ਸੁਨਿਆਰਾ, ਉਹਦਾ ਡਾਲੇ ਵੱਲੋਂ ਪਹਿਲਾਂ ਵੀ ਖੁੱਲੀਆਂ ਕੋਲਾਂ ਆਈਆਂ, ਨਹੀਂ ਕੋਲਾਂ ਨਹੀਂ ਚੱਕ ਰਹੇ।
ਅਰਸ਼ ਡੱਲਾ। ਓਕੇ।
ਹਾਂਜੀ, ਬਚਾਅ ਹੋ ਗਿਆ, ਇਹਨਾਂ ਬਚਾਅ ਹੋ ਗਿਆ।
ਅੱਛਾ।
ਮਾਰੀ ਹੁਣ ਸਿਰ 'ਚ ਸੀ ਬਈ ਇਕੱਲਾ ਬੈਠਾ, ਮਾਰ ਲਓ ਤੇ ਚੱਕ ਲਓ ਸਾਰਿਆਂ ਨੂੰ।
ਉਹ ਯਾਰ ਕੱਲੇ ਬਹਿੰਦਾ ਹਾਲ ਨਹੀਂ।
ਬੁਰੇ ਹਾਲ ਹੈ।
ਆਦਾ ਬੱਸ ਹੋ ਗਈ।
ਅੱਜ ਤੋਂ ਵੱਧ ਹੋਰ ਕੀ ਹੈ?
ਪਹਿਲਾਂ ਉੱਥੇ ਗੋਲੀ ਚੱਲ ਗਈ ਪਰੇ ਬਾਜ਼ਾਰ।
ਜੀ ਮੈਨੂੰ ਉਹ ਆਵਾਜ਼ ਮਾਰੀ ਉਹਨੇ ਬਾਹਰ ਨੇ, ਉਹ ਉਹਨੇ ਨਿਕਲ ਗਏ ਉਹ।
ਪਹਿਲਾਂ ਉਹ ਖੱਡੇ ਕੇ ਚੱਲੀ ਕਿ ਨਹੀਂ?
ਆ
ਕਿੱਦਾਂ ਟੈਕਲ ਕੀਤਾ ਆਪਾਂ?
ਇਹਨਾਂ ਦੇ ਪਹਿਲਾਂ ਜਵਾਈ ਦੇ ਮੋਗੇ ਗੋਲੀ ਵੱਜੀ, ਮੋਗਾ 2-3 ਦਿਨ ਬੰਦ ਰਿਹਾ।
ਉਹ ਸਾਡੇ ਇੱਧਰੋਂ ਜਵਾਈ ਨੂੰ ਮਾਰ ਗਏ।
ਇਹਨਾਂ ਦੇ ਜਵਾਈ ਦੇ ਉਹ 3 ਦਿਨ ਮੋਗਾ ਬੰਦ ਰਿਹਾ ਉਦੋਂ। ਜਿਹੜਾ ਸਾਲ ਵੀ ਨਹੀਂ ਹੋਇਆ ਜੇ, ਸਾਲ ਵੀ ਨਹੀਂ ਹੋਇਆ ਜੇ।
ਚਲੋ ਆਪਾਂ ਟ੍ਰੈਫਿਕ ਨਾ ਰੋਕੀਏ ਜੀ, ਪਲੀਜ਼ ਥੋੜਾ ਅੱਗੇ ਹੋ ਜਾਈਏ।
ਆਓ ਨਾ ਉਹ ਇੱਕ ਵਾਰ ਸ਼ੋਟ ਬੋਲ।
ਡੀਐਸਪੀ ਸਾਹਿਬ, ਪਲੀਜ਼ ਥੋੜਾ ਜਿਹਾ।
ਨਹੀਂ, ਮੇਰਾ ਪੁੱਤ ਤਾਂ ਜਿਮ ਗਿਆ ਸੀ, ਮੇਰਾ ਪੁੱਤ ਜਿਮ ਗਿਆ ਸੀ। ਮੰਨ ਲਓ ਜੇ ਬੱਚਾ ਇੱਥੇ ਹੁੰਦਾ ਤੇ ਉਹਦੇ ਵੱਜ ਜਾਂਦੀ, ਫਿਰ ਅਸੀਂ ਕੀ ਕਰਦੇ?
ਇੱਥੋਂ ਹੀ ਗਿਆ ਜੇ ਉੱਠ ਕੇ ਇੱਥੋਂ ਹੀ ਗਿਆ, ਵੱਜਣੀ ਸੀ ਉਹਨਾਂ ਦਾ। ਆ ਆ ਰਿਹਾ, ਆ ਰਿਹਾ ਜੀ, ਆ ਰਿਹਾ, ਆ ਰਿਹਾ।
ਅਸੀਂ ਤਾਂ ਮਰ ਗਏ ਸੀ ਸਾਰੇ ਜਾਣੇ।
ਅਮਨ ਲਾ ਫੋਨ ਪਿੱਛੇ।